ਈਰਾਨ ਦੇ ਵਿੱਚ ਅਗਵਾ ਕੀਤੇ ਗਏ ਤਿੰਨ ਪੰਜਾਬੀ ਨੌਜਵਾਨਾਂ ਨਾਲ ਜੁੜੀ ਖਬਰ ਸਾਹਮਣੇ ਆ ਰਹੀ ਆ। ਹੁਣ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੇਗੀ, ਕਿਉਂਕਿ ਇਹ ਤਿੰਨੋਂ ਨੌਜਵਾਨ ਜਿਹੜੇ ਭਾਰਤ ਲਿਆਂਦੇ ਜਾਣਗੇ। ਦੱਸ ਦਈਏ ਕਿ ਈਰਾਨ ਦੇ ਤਹਿਰਾਨ ਦੀ ਪੁਲਿਸ ਦੇ ਵੱਲੋਂ ਇਹਨਾਂ ਦਾ ਰੈਸਕਿਊ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਭਾਰਤ ਲਿਆਂਦਾ ਜਾਵੇਗਾ। ਦੱਸ ਦਈਏ ਕਿ ਪਾਕਿਸਤਾਨੀ ਡੋਂਕਰਾਂ ਦੇ ਵੱਲੋਂ ਇਹਨਾਂ ਨੂੰ ਅਗਵਾ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਕਿ ਲਗਾਤਾਰ ਇਹਨਾਂ ਦੇ ਵੱਲੋਂ ਪਰਿਵਾਰਾਂ ਨੂੰ ਫੋਨ ਕੀਤੇ ਜਾ ਰਹੇ ਸੀ ਤੇ ਪੈਸਿਆਂ ਦੀ ਮੰਗ ਜਿਹੜੀ ਉਹ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਕਿ ਦੱਸਦੇ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਬਿਆਨ ਵੀ ਸਾਹਮਣੇ ਆਏ ਸੀ। ਉਹਨਾਂ ਨੇ ਵੀ ਕਿਹਾ ਸੀਗਾ ਕਿ ਇਹ ਪੂਰਾ ਮਾਮਲਾ ਜਿਹੜਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਜਲਦੀ ਇਸ ਮਾਮਲੇ ਤੇ ਕੀਤਾ ਜਾਵੇਗਾ ਕੋਈ। ਤੇ ਹੁਣ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਜੁੜੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਉਹ ਦੇਖਣ ਨੂੰ ਮਿਲੇਗੀ, ਕਿਉਂਕਿ ਇਹ ਤਿੰਨੋਂ ਪਰਿਵਾਰ ਜਿਹੜੇ ਆ ਭਾਰਤ ਲਿਆਂਦੇ ਜਾਣਗੇ। ਈਰਾਨ 'ਚ ਅਗਵਾ ਕੀਤੇ ਤਿੰਨ ਪੰਜਾਬੀ ਨੌਜਵਾਨ ਜਿਹੜੇ ਉਹ ਭਾਰਤ ਲਿਆਂਦੇ ਜਾਣਗੇ। ਪਰਿਵਾਰਾਂ ਨੇ ਸੁੱਖ ਦਾ ਸਾਹ ਲਿਆ। ਤਹਿਰਾਨ ਪੁਲਿਸ ਨੇ ਕੀਤਾ ਰੈਸਕਿਊ। ਜਿਹੜੇ ਈਰਾਨ ਦੀ ਤਹਿਰਾਨ ਪੁਲਿਸ ਨੇ ਰੈਸਕਿਊ ਕੀਤਾ, ਤਿੰਨਾਂ ਨੂੰ ਜਲਦ ਲਿਆਂਦਾ ਜਾਵੇਗਾ ਭਾਰਤ। ਭਾਰਤ ਨੇ ਨੌਜਵਾਨਾਂ ਦੀ ਭਾਲ ਲਈ ਈਰਾਨ ਨਾਲ ਕੀਤੀ ਸੀ ਗੱਲਬਾਤ। ਇਸ ਬਾਰੇ ਪੂਰੀ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਆ, ਪਰ ਇਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਤਿੰਨੋਂ ਨੌਜਵਾਨ ਜਿਹੜੇ ਆ, ਇੱਕ ਸੰਗਰੂਰ ਦਾ, ਇੱਕ ਹੁਸ਼ਿਆਰਪੁਰ ਦਾ ਤੇ ਇੱਕ ਨਵੇਂ ਸ਼ਹਿਰ ਦਾ ਦੱਸਿਆ ਜਾ ਰਿਹਾ ਸੀ।